ਜਿਹੜੀ ਕੋਠੀ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਵਾਂਗੇ ਜੀ, ਇਹਨੂੰ ਬਣੀ ਨੂੰ ਹਲੇ ਇੱਕ ਸਾਲ ਪੂਰਾ ਨਹੀਂ ਹੋਇਆ, ਇੱਕ ਸਾਲ ਤੋਂ ਘੱਟ ਸਮਾਂ ਹੋਇਆ ਹਲੇ ਰਿਹਾਇਸ਼ ਕੀਤੀ ਨੂੰ ਬਣੇ ਨੂੰ, ਤੇ ਬਹੁਤ ਵਧੀਆ ਕੋਠੀ ਬਣਾਈ ਹੋਈ ਹੈ ਮਾਲਕ ਨੇ। ਰੇਟ ਬਹੁਤ ਘੱਟ ਕਿਹਾ ਹੈਗਾ, ਬਾਕੀ ਆਪਾਂ ਕੱਲੀ ਕੱਲੀ ਗੱਲਬਾਤ ਕਰਦੇ ਹਾਂ ਜੀ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਜਮਾਂ ਨਵੀਂ ਕੋਠੀ ਦੀ ਵੀਡੀਓ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੀ ਮਾਲਕ ਨੇ ਕੋਠੀ ਹੈ ਜਿਹੜੀ ਆਪਦੀ ਤਿਆਰ ਕਰਵਾਈ ਹੋਈ ਹੈ। ਜਦੋਂ ਤੁਸੀਂ ਕੋਠੀ ਦੀ ਪੂਰੀ ਵੀਡੀਓ ਦੇਖ ਲਓਗੇ, ਜਦੋਂ ਤੁਸੀਂ ਕੋਠੀ ਦਾ ਰੇਟ ਸੁਣੋਗੇ, ਤੁਸੀਂ ਕੋਠੀ ਨੂੰ ਖਰੀਦਣ ਵਾਸਤੇ ਭੱਜ ਕੇ ਜਾਓਗੇ, ਕਿਉਂਕਿ ਰੇਟ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ ਤੇ ਕੋਠੀ ਬਣੇ ਨੂੰ ਇੱਕ ਸਾਲ ਵੀ ਨਹੀਂ ਹੋਇਆ, ਰਜਿਸਟਰੀ ਵਾਲੀ ਜਗ੍ਹਾ ਸੀ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰੀ ਕੋਠੀ ਕੰਪਲੀਟ ਹੈ ਜੀ, ਬਾਹਰੋਂ ਲੈ ਕੇ ਅੰਦਰ ਤੱਕ ਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਜਿਹੜਾ ਰਸਤਾ ਲੱਗਦਾ ਇਸ ਕੋਠੀ ਨੂੰ, ਰਸਤਾ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲ ਜੂਗਾ ਤੇ ਆਪਾਂ ਨੂੰ ਕੋਠੀ ਜਿਹੜੀ ਇਹ ਮਿਲੂਗੀ, ਜਿਹੜੀ ਗਲੀ ਲੱਗਦੀ ਹੈ, ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਪਾਈ ਹੋਈ ਹੈ ਜੀ। ਇੱਕ ਸਾਲ ਪੂਰਾ ਨਹੀਂ ਹੋਇਆ ਹਲੇ, ਮਹੀਨੇ ਕਾਫੀ ਪਏ ਨੇ, ਫੇਰ ਇੱਕ ਸਾਲ ਹੋਊਗਾ ਜੀ। ਜਮਾਂ ਨਵੀਂ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਦੋਂ ਆਪਾਂ ਐਂਟਰ ਕਰਦੇ ਹਾਂ ਮੇਨ ਗੇਟ ਤੋਂ ਅੰਦਰ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਮਿਲੂਗਾ ਜੀ ਬਾਥਰੂਮ ਏਰੀਆ। ਟਾਈਲਾਂ ਦਾ ਟੋਟਲ ਕੰਮ ਹੋਇਆ ਸੀ, ਇੱਕ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ। ਬਾਕੀ ਕੰਮ ਤੁਸੀਂ ਸਾਰਾ ਵੀਡੀਓ 'ਚ ਦੇਖ ਹੀ ਲਿਆ ਜੀ। ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ, ਇੱਕ ਪਾਸੇ ਆਪਾਂ ਨੂੰ ਓਪਨ ਕਿਚਨ ਦੇਖਣ ਨੂੰ ਮਿਲੂਗਾ। ਲੱਕੜ ਦਾ ਟੋਟਲ ਕੰਮ ਮਾਲਕ ਨੇ ਬਹੁਤ ਵਧੀਆ ਕਰਵਾ ਰੱਖਿਆ ਗਾ। ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਬੈਡਰੂਮਸ ਦੇਖਣ ਨੂੰ ਮਿਲ ਜਾਣਗੇ ਤੇ ਵਧੀਆ ਖੁੱਲ੍ਹੀ ਡੁੱਲੀ ਇਹ ਕੋਠੀ ਹੈ ਜੀ। ਰੰਗ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਜੇ ਆਪਾਂ ਥੱਲੇ ਟਾਈਲਾਂ ਦਾ ਕੰਮ ਦੇਖੀਏ ਤਾਂ ਟਾਈਲਾਂ ਦਾ ਕੰਮ ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ ਜੀ। ਟਾਈਲਾਂ ਤੁਸੀਂ ਆਪ ਹੀ ਦੇਖ ਲਓ ਜੀ, ਜਿਹੜੇ ਟਾਈਲਾਂ ਦਾ ਡਿਜ਼ਾਈਨ ਹੈ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਕਮਰੇ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਸਾਰਾ ਲਾਈਟਿੰਗ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਾਕੀ ਜਿਹੜੀ ਕੋਠੀ ਆਪਾਂ ਨੂੰ ਮਿਲੂਗੀ ਡਬਲ ਸਟੋਰੀ ਹੈ ਜੀ, ਰੇਟ ਬਹੁਤ ਘੱਟ ਹੈ। ਕੱਲੀ ਕੱਲੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਇਹ ਕੋਠੀ ਤੁਹਾਨੂੰ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਲਾਈਕ ਕਰਦੇ ਹੋ ਜੀ ਹੌਸਲਾ ਜਿਹਾ ਬਣਿਆ ਰਹਿੰਦਾ ਗਾ। ਮਿਹਨਤੀ ਵਾਲੀ ਗੱਲ ਹੈ ਜੀ, ਲਾਈਕ ਕਰਦੇ ਰਿਹਾ ਕਰੋ ਜੀ। ਠੀਕ ਆ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕਰਕੇ ਆ ਜੀ ਸਾਰਾ ਕੁਝ, ਤੁਹਾਡੇ ਕਰਕੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਤੁਹਾਡੇ ਮੈਂ ਕਮੈਂਟ ਦੇਖਦਾ ਹੁੰਦਾ ਜੀ, ਵੱਧ ਤੋਂ ਵੱਧ ਲਾਈਕ ਕਰਦੇ ਰਿਹਾ ਕਰੋ। ਤੇ ਆਹ ਜਿਹੜਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਬਾਥਰੂਮ ਦੇਖ ਵੀ ਰਹੇ ਹੋ ਜੀ। ਬਾਥਰੂਮ ਦਾ ਟੋਟਲ ਕੰਮ ਆਪਾਂ ਨੂੰ ਵਧੀਆ ਮਿਲੂਗਾ, ਸਟੈਂਡਿੰਗ ਸ਼ੀਟ, ਟੂਟੀਆਂ ਦਾ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਟਾਈਲਾਂ ਦਾ ਸਾਰਾ ਕੰਮ ਤੇ ਟਾਈਲਾਂ ਜਿੱਥੋਂ ਤੱਕ ਲੱਗਣੀਆਂ ਹੁੰਦੀਆਂ ਉੱਥੇ ਤੱਕ ਤਾਂ ਟਾਈਲਾਂ, ਉਹ ਤੋਂ ਉੱਤੇ ਰੰਗ ਦਾ ਕੰਮ। ਬਾਕੀ ਆਪਾਂ ਉੱਪਰ ਚੱਲਦੇ ਹਾਂ ਜੀ ਤੇ ਸਾਰਾ ਕੰਮ ਪੌੜੀਆਂ ਦਾ ਵੀ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਪੌੜੀਆਂ ਤੇ ਗਰਿੱਲ ਲੱਗੀ ਹੋਈ ਹੈ, ਗ੍ਰੇਨਾਈਟ ਪੱਥਰ ਲਾ ਰੱਖਿਆ ਜੀ। ਤੇ ਉੱਪਰ ਦਾ ਜਿਹੜਾ ਕੰਮ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿਆਂ ਜੀ। ਮਾਲਕ ਕਹਿੰਦੇ ਨੇ ਵੀ ਇਹ ਕੋਠੀ ਦਾ ਕੰਮ ਜਿਹੜਾ ਥੱਲੋਂ ਹੋਇਆ ਉਹ ਤਾਂ ਕੰਪਲੀਟ ਹੀ ਹੋਇਆ ਸੀ, ਥੱਲੜਾ ਪੋਰਸ਼ਨ ਹੈ ਉਹ ਤਾਂ ਸਾਰਾ ਤੁਸੀਂ ਦੇਖ ਲਿਆ, ਕੱਲੀ ਕੱਲੀ ਚੀਜ਼ ਜਿਹੜੀ ਕੱਲਾ ਕੱਲਾ ਕੰਮ ਹੈ ਵਧੀਆ ਮਾਲਕ ਨੇ ਕਰਵਾ ਰੱਖਿਆ, ਪਰ ਉੱਪਰ ਦਾ ਕੰਮ ਹੈ ਉਹ ਪੈਂਡਿੰਗ ਦੇ ਵਿੱਚ ਪਿਆ ਗਾ। ਮਾਲਕ ਕਹਿੰਦੇ ਨੇ ਵੀ ਅਸੀਂ ਸਾਰਾ ਕੰਮ ਕਰਵਾਉਣਾ ਸੀਗਾ, ਥੱਲੇ ਦਾ ਤਾਂ ਕਰਵਾ ਹੀ ਰੱਖਿਆ, ਉੱਪਰ ਦਾ ਵੀ ਸਾਰਾ ਕੰਮ ਕਰਵਾਉਣਾ ਸੀਗਾ ਤੇ ਮੌਕੇ ਤੇ ਕੋਠੀ ਹੈ ਜਿਹੜੀ ਇਹ ਵੇਚਣੀ ਪੈ ਰਹੀ ਹੈ, ਤਾਂ ਕਰਕੇ ਕੰਮ ਹੈ ਜਿਹੜਾ ਵਿੱਚ ਛੱਡਣਾ ਪਿਆ ਜੀ। ਬਾਕੀ ਉਹ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ, ਮਾੜਾ ਮੋਟਾ ਕੰਮ ਰਹਿੰਦਾ, ਕੋਈ ਜ਼ਿਆਦਾ ਨਹੀਂ ਹੈਗਾ। ਤੇ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਪਸੰਦ ਆਊਗੀ। ਤੇ ਗੱਲ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ। ਉੱਪਰ ਦੀ ਆਪਾਂ ਗੱਲ ਕਰੀਏ ਤਾਂ ਪਲਸਤਰ ਵਗੈਰਾ ਦਾ ਸਾਰਾ ਕੰਮ ਹੋਇਆ, ਕੱਲੀਆਂ ਜੋੜੀਆਂ ਤੇ ਟਾਈਲਾਂ ਦਾ ਤੇ ਰੰਗ ਦਾ, ਇਹ ਦੋ ਤਿੰਨ ਕੰਮ ਰਹਿੰਦੇ ਨੇ। ਬਾਕੀ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਉੱਪਰ ਵੀ ਆਪਾਂ ਨੂੰ ਅਟੈਚ ਕਿਚਨ ਦੇਖਣ ਨੂੰ ਮਿਲੂਗਾ। ਲਾਈਟਿੰਗ ਦਾ ਕੰਮ ਤਾਂ ਮਾਲਕ ਨੇ ਕਰਵਾ ਹੀ ਰੱਖਿਆ ਸੀ, ਜੋੜੀਆਂ ਦਾ ਕੰਮ ਰਹਿੰਦਾ ਗਾ, ਇੱਕ ਟਾਈਲਾਂ ਦਾ, ਇੱਕ ਜੋੜੀਆਂ ਦਾ, ਇੱਕ ਰੰਗ ਸੀ, ਇਹ ਕੰਮ ਬਸ ਪੈਂਡਿੰਗ 'ਚ ਪਏ ਨੇ। ਬਾਕੀ ਉੱਪਰ ਵੀ ਆਪਾਂ ਨੂੰ ਸਾਰਾ ਕੁਝ ਵਧੀਆ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਇਸ ਕੋਠੀ ਦੀ ਡਿਮਾਂਡ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਜੀ ਸਾਢੇ ਸਤਾਰਾਂ ਲੱਖ ਰੁਪਈਆ ਪਹੁੰਚੀ ਆ। ਤੇ ਮਾਲਕ ਆਪ ਨੇ ਜਿਹੜੇ ਉਹਨਾਂ ਨੇ ਕਿਹਾ ਹੈਗਾ ਰੇਟ ਮੌਕੇ ਤੇ ਕਰ ਲਾਂਗੇ। ਬਾਕੀ ਰਜਿਸਟਰੀ ਵਾਲੀ ਜਗ੍ਹਾ ਜੀ ਸਤਾਹਠ ਗਜ਼ ਮਾਲਕ ਨੇ ਦੱਸੀ ਹੈ ਜੀ, ਸਤਾਹਠ ਗਜ਼ ਦੇ ਵਿੱਚ ਕੋਠੀ ਬਣੀ ਹੋਈ ਆ, ਰਜਿਸਟਰੀ ਵਾਲੀ ਜਗ੍ਹਾ, ਡਬਲ ਸਟੋਰੀ ਹੈ। ਤੇ ਆਪਾਂ ਜੇ ਗੱਲ ਕਰੀਏ ਇਸ ਕੋਠੀ ਦੀ ਲੋਕੇਸ਼ਨ ਦੀ ਤਾਂ ਮਾਲਕ ਕਹਿੰਦੇ ਨੇ ਵੀ ਲੁਧਿਆਣਾ ਏਰੀਆ ਸਾਨੂੰ ਲੱਗਦਾ ਹੈਗਾ, ਲੁਧਿਆਣੇ ਤੋਂ ਕੁੱਲ ਕੋਈ ਅੱਠ ਨੌ ਜਾਂ ਦਸ ਮਿੰਟ ਮਸਾਂ ਲੱਗਦੇ ਨੇ। ਸੰਗੋਵਾਲ ਇਹਨਾਂ ਦਾ ਏਰੀਆ ਗਾ, ਖਾਸ ਸੰਗੋਵਾਲ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਜੇ ਆਪਾਂ ਕਲੋਨੀ ਦੀ ਗੱਲ ਕਰੀਏ ਤਾਂ ਸ਼ਾਈਨ ਕਲੋਨੀ ਦੇ ਵਿੱਚ ਕੋਠੀ ਮਿਲ ਜੂਗੀ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਨੀਅਰ ਬਾਈ ਦੀ ਗੱਲ ਕਰੀਏ ਤਾਂ ਸ਼੍ਰੀ ਗੁਰੂ ਨਾਨਕ ਦਰਬਾਰ ਗੁਰੂ ਘਰ ਹੈ ਜੀ, ਨੀਅਰ ਮਸ਼ਹੂਰ ਹੈ ਪੂਰਾ, ਤੁਸੀਂ ਜਾ ਕੇ ਦੇਖ ਸਕਦੇ ਹੋ, ਉਹਦੇ ਲਾਗੇ ਹੀ ਹੈ ਜੀ। ਬਾਕੀ ਸਾਢੇ ਸਤਾਰਾਂ ਲੱਖ ਰੁਪਇਆ ਓਨਰ ਵੱਲੋਂ ਡਿਮਾਂਡ ਹੈ। ਪਾਣੀ ਵਾਸਤੇ ਆਪਾਂ ਗੱਲ ਕਰੀਏ ਤਾਂ ਮੋਟਰ ਲੱਗੀ ਹੋਈ ਹੈ। ਤੇ ਆਪਾਂ ਗੱਲਬਾਤ ਸਾਰੀ ਕਰ ਹੀ ਰਹੇ ਹਾਂ ਜੀ। ਜੇ ਤੁਸੀਂ ਜਾ ਕੇ ਇਸ ਕੋਠੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਜਿਹੜੇ ਮਾਲਕ ਨੇ ਇਸ ਕੋਠੀ ਦੇ, ਉਹਨਾਂ ਨੇ ਕਿਹਾ ਹੈਗਾ ਵੀ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਇੱਕ ਵਾਰੀ ਪਹਿਲਾਂ ਫੋਨ ਕਰੋ, ਫੋਨ ਕਰਨ ਜਿਹੜਾ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਵੀ ਦਿੱਤਾ ਸੀਗਾ ਤੇ ਤੁਸੀਂ ਨੋਟ ਵੀ ਕਰ ਲਓ ਜੀ, ਅਠੱਤਰ ਤਿੰਨ ਸੌ ਸੱਤਰ ਪੰਤਾਲੀ ਅੱਠ ਸੌ ਅਠਾਈ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਅਠੱਤਰ ਤਿੰਨ ਸੌ ਸੱਤਰ ਪੰਤਾਲੀ ਅੱਠ ਸੌ ਅਠਾਈ। ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੈ, ਕੁਝ ਵੀ ਪੁੱਛਣਾ ਮਾਲਕ ਤੋਂ ਪਹਿਲਾਂ ਇੱਕ ਵਾਰੀ ਗੱਲ ਕਰੋ ਜੀ। ਜਦੋਂ ਪੂਰੀ ਗੱਲ ਹੋ ਗਈ, ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਜਾ ਕੇ ਕੋਠੀ ਨੂੰ ਦੇਖਿਓ। ਜਦੋਂ ਕੋਠੀ ਦੇਖ ਲਈ, ਸਾਰਾ ਕੁਝ ਫਿੱਟ ਬੈਠ ਗਿਆ, ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ ਤੇ ਰੇਟ ਜਦੋਂ ਮੁੱਕ ਗਿਆ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਬਾਕੀ ਕੋਠੀ ਵਧੀਆ ਸੀ, ਰੇਟ ਵਧੀਆ ਕੋਠੀ ਦਾ ਤੇ ਲੋਕੇਸ਼ਨ ਵੀ ਤੁਹਾਨੂੰ ਮੈਂ ਦੱਸਤੀ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਆ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਕੋਠੀ ਆਪਾਂ ਤੁਹਾਡੇ ਖਾਤਰ ਬਹੁਤ ਸੋਹਣੀ, ਬਹੁਤ ਵਧੀਆ ਅੱਜ ਲੈ ਕੇ ਪਹੁੰਚੇ ਆ। ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ, ਬਸ ਲਾਈਕ ਦੀ ਕਮੀ ਰਹਿ ਗਈ। ਜੇ ਹਾਲੇ ਤੱਕ ਤੁਸੀਂ ਨਹੀਂ ਕੀਤਾ ਲਾਈਕ, ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਅਲੱਗ-ਅਲੱਗ ਸ਼ਹਿਰ, ਅਲੱਗ-ਅਲੱਗ ਪਿੰਡਾਂ ਚੋਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਵਧੀਆ ਰੇਟਾਂ 'ਚ ਕੋਠੀਆਂ, ਘਰ, ਮਕਾਨ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ। Subscribe ਦਾ ਬਟਨ ਜਿਹੜਾ ਤੁਸੀਂ ਹਲੇ ਤੱਕ ਨਹੀਂ ਦੱਬਿਆ ਜੇ ਕਿਸੇ ਨੇ, ਜ਼ਰੂਰ ਦੱਬ ਦਿਓ। ਨਾਲ ਇੱਕ ਘੰਟੀ ਦਾ ਬਟਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਦੱਬ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।